ਯਾਦਾ ਕਿੱਥੇ ਆ, ਪਾਲਾ ਕਿੱਥੇ, ਖੁਸ਼ੀ ਕਿੱਥੇ, ਜੱਗਾ ਕਿੱਥੇ ਆ?
ਅਸੀਂ ਉਹ ਟੂਰਨਾਮੈਂਟ ਸਟੈਂਡ ਲਿਆ ਸੀ ਯਾਰ, ਪਲੇਅਰ ਸਾਰੇ ਜਿਹੜੇ ਬੈਨ ਖਿਲਾਓ, ਸਾਡੇ ਲਈ ਕਿਉਂ ਨਹੀਂ ਕੋਈ ਬੋਲਿਆ? ਇਹ ਸਾਰੇ ਪਲੇਅਰ ਇੱਕ ਮੰਚ ਤੇ ਦੇਖਣਾ ਚਾਹੁੰਦੇ, ਉਹ ਹੁਣ ਕੰਪੇਅਰ ਕਰਨ ਲੱਗ ਪੈਂਦੇ ਯਾਰ ਕੈਨੇਡਾ ਤਿੰਨ ਫੈਡਰੇਸ਼ਨ ਸਾਰੀ ਜਗ੍ਹਾ ਹੋਣ, ਪਰ ਇਹ ਪੰਜ ਟੀਮਾਂ ਵੀ ਚਾਰ ਆ, ਉਹਦੇ ਟੀਮਾਂ ਵੀ ਅੱਠ ਅੱਠ ਆ। ਰਿਕਵੈਸਟ ਕਰਦੇ ਆ ਵੀ ਆਪਣੀ ਜਿਹੜੀ ਚੌਧਰ ਆ ਛੱਡੋ, ਜੇ ਤੁਸੀਂ ਕਬੱਡੀ ਲਈ ਕੁਝ ਕਰਨਾ ਚਾਹੁੰਦੇ ਇਹਨਾਂ ਪਲੇਅਰਾਂ ਲਈ ਕਰੋ। ਜੇ ਤੁਹਾਡਾ ਇੱਕ ਦਿਨ ਜਿਹੜੇ ਇੱਥੇ ਹੁਣ ਕਈ ਆ ਜਿਨ੍ਹਾਂ ਨੇ ਕੁਝ ਨਹੀਂ ਕਰਨਾ, ਗਾਂਹ ਦੀਆਂ ਚੌਧਰ ਖਾਤਰ ਲੜਦੇ ਆ, ਕੋਈ ਪਲੇਅਰ ਇੱਕ ਦਿਨ ਨਹੀਂ ਆਊਗਾ ਕਿ ਇਹਨਾਂ ਨੂੰ ਵੇਖਣ ਕੋਈ ਆਉਂਦਾ? ਲੋਕ ਪਲੇਅਰਾਂ ਨੂੰ ਵੇਖਣ ਆਉਂਦੇ ਆ, ਇਹਨਾਂ ਕਰਕੇ ਵਿਚਾਰੇ ਏਡੀ ਦੂਰ ਆਪਣਾ ਕੰਮ ਕਾਰ ਛੱਡ ਕੇ ਆਉਂਦੇ ਆ। ਇਹ ਜਿੰਨੇ ਸਾਰੇ ਨਹੀਂ, ਦੋ ਚਾਰ ਹੀ ਆ ਇੱਥੇ, ਦੋ ਚਾਰ ਬੰਦੇ, ਉਹਨਾਂ ਨੂੰ ਵੀ ਹੁਣ ਪਤਾ ਆ ਵੀ ਯਾਰ ਸਾਡਾ ਵਿਰੋਧ ਹੁੰਦਾ, ਉਹ ਬਾਹਰ ਹੋ ਜਾਣ ਤੇ ਕਬੱਡੀ ਦਾ ਸੁਧਾਰ ਆ। ਕਿਸੇ
ਨੂੰ ਪੈਸੇ ਵੀ ਮਿਲਦੇ ਸੀ ਭਾਜੀ 25,000 ਪਾਉਂਡ। ਸੱਚੇ ਦਾ ਮੁੱਲ ਨਹੀਂ ਹੈਗਾ, ਝੂਠੇ ਇੱਥੇ ਵੱਧਦੇ ਆ, ਸੱਚੇ ਮਰਦੇ ਆ।
ਹਾਂਜੀ ਦੋਸਤੋ, ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਬਣੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ ਤਾਂ ਜੋ ਤੁਹਾਨੂੰ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।
ਯਾਦਾ ਸੁਰਖਪੁਰੀਆ ਮੇਨ ਆਰਗੇਨਾਈਜ਼ਰ ਵੀ ਆ, ਕੈਪਟਨ ਵੀ ਆ। ਯਾਦੇ ਵੀਰ, ਪਹਿਲਾਂ ਤਾਂ ਕੱਲ ਵੀ ਟੀਮ ਵਧੀਆ ਖੇਡੀ, ਮੁਬਾਰਕਾਂ, ਤੇ ਅੱਜ ਵੀ ਹੁਣ ਵਧੀਆ ਪ੍ਰਦਰਸ਼ਨ ਰਿਹਾ ਪਹਿਲੇ ਮੈਚ।
ਸਤਿ ਸ਼੍ਰੀ ਅਕਾਲ ਭਾਈ। ਸਭ ਤੋਂ ਪਹਿਲਾਂ ਜਿੰਨੇ ਵੀ ਆਪਾਂ ਲਾਈਵ ਤੇ ਵਾਚ ਕਰ ਰਹੇ ਆ, ਸਾਰੇ ਪਲੇਅਰਾਂ ਦਾ ਫੈਮਿਲੀ ਵਾਂਗੂ ਸਾਰੇ ਖੇਡਦੇ ਆ, ਦਰਸ਼ਕਾਂ ਦਾ ਬਹੁਤ ਸਾਥ ਆ, ਸਾਰੇ ਪਿਆਰ ਕਰਦੇ ਆ, ਇਕਜੁੱਟਤਾ ਕੇ ਸਾਰੇ ਜ਼ੋਰ ਮਾਰਦੇ, ਉਹਦਾ ਕਰਕੇ ਆਪਾਂ ਟੀਮ ਮੈਚ ਵਿਨ ਕੀਤਾ।
ਯਾਦੇ ਵੀਰ, ਹਰ ਇੱਕ ਦੇ ਮਨ ਦੇ ਵਿੱਚ ਉਹੀ ਸਵਾਲ ਆ, ਸੁਲਤਾਨ ਨਾਲ ਗੱਲ ਹੋਈ, ਹੋਰ ਖਿਡਾਰੀਆਂ ਨਾਲ, ਦੋ ਫੈਡਰੇਸ਼ਨਾਂ ਬਣੀਆਂ, ਵੱਖੋ ਵੱਖਰੇ ਮੈਚ, ਕਿਵੇਂ ਦੇਖਦੇ ਇਹ ਚੀਜ਼ ਨੂੰ ਤੁਸੀਂ, ਆਪਣੇ ਤੁਹਾਡੇ ਅਕੋਰਡਿੰਗ ਕਿਵੇਂ ਹੈ ਇਹ?
ਇਹ ਹੁਣ ਤੁਸੀਂ ਸਾਰਿਆਂ ਨੂੰ ਤਾਂ ਸਵਾਲ ਪੁੱਛ ਹਟੇ ਆ। ਪਿਛਲੇ ਸਾਲ ਉੱਥੇ ਖਨੀ ਉੱਧਰ ਇੱਕ ਮਿਸੀਸਿਪੀ ਵੱਲ ਟੂਰਨਾਮੈਂਟ ਹੋਇਆ ਸੀ, 35 ਪਲੇਅਰਾਂ ਨੂੰ ਉੱਥੇ ਬੈਨ ਕੀਤਾ, 30 ਤੋਂ 35 ਪਲੇਅਰਾਂ ਨੂੰ। ਅਸੀਂ ਫਿਰ ਦੂਜਾ ਟੂਰਨਾਮੈਂਟ ਇੱਥੇ ਖੇਡਣ ਆਏ ਸੈਕਰਾਮੈਂਟੋ, ਅਸੀਂ ਉਹ ਪਲੇਅਰਾਂ ਲਈ ਲੜੇ ਸੀ ਉਦੋਂ, ਉਹ ਲੜ ਕੇ ਬੈਨ ਖਿਲਾਇਆ, ਅਸੀਂ ਖੇਡੇ ਨਹੀਂ 2:30 ਵਜੇ ਤੱਕ ਮੈਚ, ਅੱਜ ਵੀ ਲਾਈਵ ਕੱਢ ਕੇ ਦੇਖ ਲਓ। ਫਿਰ ਜਦੋਂ ਆਹ ਪਲੇਅਰ ਉੱਥੇ ਮਿਸ਼ੀਗਨ ਖੇਡੇ ਆ, ਇਹਨਾਂ ਨੂੰ ਕਿਉਂ ਰੋਕਿਆ ਗਿਆ? ਜਾਂ ਤੇ ਦੂਜੀ ਫੈਡਰੇਸ਼ਨ ਦਾ ਮੈਚ ਸੀ ਉਦੋਂ, ਜੇ ਉਹਨਾਂ ਦਾ ਮੈਚ ਹੁੰਦਾ ਰੋਕਦੇ, ਜਾਂ ਮਤਲਬ ਅਸੀਂ ਉਹਨਾਂ ਦਾ ਮੈਚ ਛੱਡ ਕੇ ਗਏ ਸੀ। ਉਹ ਕਹਿੰਦੇ ਵੀ ਜਿਹੜੇ ਉੱਧਰ ਖੇਡੇ ਨਹੀਂ ਖੇਡਣਗੇ, ਉੱਥੇ ਪਲੇਅਰਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ ਜਿਨ੍ਹਾਂ ਲਈ ਅਸੀਂ ਸਟੈਂਡ ਲਿਆ ਸੀ।
ਬਿਲਕੁਲ
ਕਿੰਗ ਭਾਈ ਹੁਣ ਕਿੰਗਾਂ ਦਾ ਟੂਰਨਾਮੈਂਟ ਸੀ ਉਦੋਂ, ਅਸੀਂ ਉਹ ਟੂਰਨਾਮੈਂਟ ਸਟੈਂਡ ਲਿਆ ਸੀ ਯਾਰ, ਪਲੇਅਰ ਸਾਰੇ ਜਿਹੜੇ ਬੈਨ ਖਿਲਾਓ, ਸਾਡੇ ਲਈ ਕਿਉਂ ਨਹੀਂ ਕੋਈ ਬੋਲਿਆ?
ਬਿਲਕੁਲ, ਉਹੀ ਪੁੱਛ ਰਿਹਾ ਵੀ ਕਿਵੇਂ ਦੇਖਦੇ ਇਹ ਚੀਜ਼, ਕਿਉਂ ਖਿਡਾਰੀ ਕਿਉਂ ਨਹੀਂ ਬੋਲੇ ਜਾਂ ਆਰਗੇਨਾਈਜ਼ਰਾਂ ਨੇ ਕਿਉਂ?
ਕਿਉਂ ਨਹੀਂ ਬੋਲਿਆ ਕੋਈ?
ਕਿਉਂਕਿ ਜੇ ਅਸੀਂ ਪੁੱਛਣ ਦੀ ਗੱਲ ਕਰੀਏ ਯਾਰ ਵੀ ਸਾਰੇ ਇਕੱਠੇ ਹੋ ਜਾਓ, ਕਈ ਖਿਡਾਰੀਆਂ ਨੇ ਵੀ ਇਤਰਾਜ਼ ਕਰਿਆ, ਕਹਿੰਦੇ ਵਧੀਆ ਦੋ ਫੈਡਰੇਸ਼ਨਾਂ ਇਦਾਂ ਹੀ ਚੱਲਣ ਦਿਓ।
ਫੈਡਰੇਸ਼ਨਾਂ ਵਧੀਆ, ਤੁਸੀਂ ਪਬਲਿਕ ਨੂੰ ਪੁੱਛ ਕੇ ਦੇਖੋ, ਜਿਹੜੇ ਆਪੇ ਰੱਬ ਰੂਪੀ ਦਰਸ਼ਕ ਆਉਂਦੇ ਆ, ਇਹਨਾਂ ਨੂੰ ਪੁੱਛ ਕੇ ਦੇਖੋ ਫੈਡਰੇਸ਼ਨਾਂ ਦੋ ਵਧੀਆ ਇੱਕ। ਇਹ ਸਾਰੇ ਪਲੇਅਰ ਇੱਕ ਮੰਚ ਤੇ ਦੇਖਣਾ ਚਾਹੁੰਦੇ, ਉਹ ਹੁਣ ਕੰਪੇਅਰ ਕਰਨ ਲੱਗ ਪੈਂਦੇ ਯਾਰ ਕੈਨੇਡਾ ਤਿੰਨ ਫੈਡਰੇਸ਼ਨ ਸਾਰੀ ਜਗ੍ਹਾ ਹੋਣ, ਪਰ ਇਹ ਪੰਜ ਟੀਮਾਂ ਵੀ ਚਾਰ ਆ, ਉਹਦੇ ਟੀਮਾਂ ਵੀ ਅੱਠ ਅੱਠ ਆ, ਕਿੰਨੇ ਕਿੰਨੇ ਪਲੇਅਰ ਆ ਇੱਥੇ, ਓਨੇ ਕੁ ਪਬਲਿਕ ਓਨਾ ਕੁ ਇੰਜੋਏ ਕਰਨਾ ਚਾਹੁੰਦੇ ਯਾਰ, ਇੱਕ ਦਿਨ ਸਾਰੇ ਪਲੇਅਰ ਖੇਡਣ। ਸਾਡੇ ਵੱਲੋਂ ਭਾਵੇਂ 20 ਫੈਡਰੇਸ਼ਨਾਂ ਬਣ ਜਾਣ, ਪਰ ਲੋਕਾਂ ਨੂੰ ਪੁੱਛ ਕੇ ਦੇਖੋ ਜਿਹੜੇ ਰੱਬ ਰੂਪੀ ਦਰਸ਼ਕ ਆਉਂਦੇ ਆ।
ਹਾਂ, ਵੱਡੇ ਦਿਲ ਦੀ ਗੱਲ ਤੁਸੀਂ ਕਰੀ ਆ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਵੀ ਭਾਵੇਂ ਟੀਮਾਂ 6 ਬਣ ਜਾਣ, ਪਰ ਇਕੱਠੇ ਖੇਡਣੇ ਚਾਹੀਦੇ, ਕਿਉਂਕਿ ਕੱਲ ਜਦੋਂ ਬੇਕਰਸਫੀਲਡ ਅਸੀਂ ਲਾਈਵ ਕਰਦੇ, ਦਰਸ਼ਕ ਪੁੱਛਦੇ ਯਾਰ ਯਾਦਾ ਕਿੱਥੇ ਆ, ਪਾਲਾ ਕਿੱਥੇ, ਖੁਸ਼ੀ ਕਿੱਥੇ, ਜੱਗਾ ਕਿੱਥੇ ਆ?
ਬਾਕੀ ਅਸੀਂ ਭਾਜੀ ਕਹਿੰਦੇ ਸਾਰਿਆਂ ਨੂੰ ਰਿਕਵੈਸਟ ਕਰਦੇ ਆਂ ਵੀ ਆਪਣੀ ਜਿਹੜੀ ਚੌਧਰ ਆ ਛੱਡੋ, ਜੇ ਤੁਸੀਂ ਕਬੱਡੀ ਲਈ ਕੁਝ ਕਰਨਾ ਚਾਹੁੰਦੇ ਇਹਨਾਂ ਪਲੇਅਰਾਂ ਲਈ ਕਰੋ। ਜੇ ਤੁਹਾਡਾ ਇੱਕ ਦਿਨ ਜਿਹੜੇ ਇੱਥੇ ਹੁਣ ਕਈ ਆ ਜਿਨ੍ਹਾਂ ਨੇ ਕੁਝ ਨਹੀਂ ਕਰਨਾ, ਗਾਂਹ ਦੀ ਚੌਧਰ ਖਾਤਰ ਲੜਦੇ ਆ, ਕੋਈ ਪਲੇਅਰ ਇੱਕ ਦਿਨ ਨਹੀਂ ਆਊਗਾ ਕਿ ਇਹਨਾਂ ਨੂੰ ਵੇਖਣ ਕੋਈ ਆਉਂਦਾ? ਲੋਕ ਪਲੇਅਰਾਂ ਨੂੰ ਵੇਖਣ ਆਉਂਦੇ ਆ। ਇਹਨਾਂ ਕਰਕੇ ਵਿਚਾਰੇ ਏਡੀ ਦੂਰ ਆਪਣਾ ਕੰਮ ਕਾਰ ਛੱਡ ਕੇ ਆਉਂਦੇ ਆ। ਇਹ ਜਿੰਨੇ ਸਾਰੇ ਨਹੀਂ, ਦੋ ਚਾਰ ਹੀ ਆ ਇੱਥੇ, ਦੋ ਚਾਰ ਬੰਦੇ, ਉਹਨਾਂ ਨੂੰ ਵੀ ਹੁਣ ਪਤਾ ਆ ਵੀ ਯਾਰ ਸਾਡਾ ਵਿਰੋਧ ਹੁੰਦਾ, ਉਹ ਬਾਹਰ ਹੋ ਜਾਣ ਤੇ ਕਬੱਡੀ ਦਾ ਸੁਧਾਰ ਆ। ਕਿਸੇ ਨੂੰ ਕੁਝ ਬੋਲਣ ਦੀ ਦੱਸਣ ਦੀ ਕੋਈ ਲੋੜ ਨਹੀਂ।
ਬਿਲਕੁਲ ਬਿਲਕੁਲ ਜਾਦੇ ਵੀਰ, ਹੋਪਫੁਲੀ ਮੱਖਣ ਮੱਖੀ ਆ। ਮੱਖਣ ਵੀਰ, ਪਹਿਲਾਂ ਤਾਂ welcome ਆ ਲਾਈਵ ਕਬੱਡੀ ਤੇ ਜੀ ਆਇਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ ਸੰਗਤ ਨੂੰ।
ਮੱਖਣ ਵੀਰ, ਜਦੋਂ ਪੰਜਾਬ ਦੇ ਵਿੱਚ ਸ਼ੋਅ ਮੈਚ ਖੇਡਦੇ ਸੀ, ਇੱਕ ਵੀਡੀਓ ਬੜੀ ਵਾਇਰਲ ਹੋਈ ਵੀ ਫਿੱਟ ਆ ਮੱਖਣ ਮੱਖੀ, ਪਰ ਫਿਰ ਵੀ ਯਾਰ ਪੰਜਾਬ 'ਚ ਬੈਠਾ, ਚਲੋ ਪੰਜਾਬ ਤਾਂ ਆਪਣਾ ਘਰ ਆ, ਪਰ ਕਬੱਡੀ ਖੇਡਣ ਨਹੀਂ ਆਇਆ, ਕੈਨੇਡਾ ਦਾ ਸੀਜ਼ਨ ਬਹੁਤ ਭਾਰੀ ਹੋਇਆ।
ਭਾਜੀ, ਉਹਦੇ ਲਈ ਮੈਂ ਸਭ ਤੋਂ ਪਹਿਲਾਂ ਇੱਕ ਗੱਲ ਦੱਸਦਾ, ਮੈਂ ਜਿੱਥੇ ਜ਼ਬਾਨ ਕੀਤੀ ਸੀ ਨਾ ਭਾਜੀ, ਹੁਣ ਸਾਰਿਆਂ ਨੂੰ ਪਤਾ, ਮੈਂ ਉੱਥੇ ਖੜਾ ਸੀ। ਜੇ ਮੈਂ ਦੱਲਾ ਜਾਂ ਦੋਗਲਾ ਹੋ ਜਾਂਦਾ, ਮੈਂ ਭਾਜੀ ਇੰਗਲੈਂਡ ਵੀ ਖੇਡ ਆਉਂਦਾ, ਮੈਂ ਯੂਰਪ ਵੀ ਖੇਡ ਆਉਂਦਾ, ਮੈਂ ਜਿੱਥੇ ਮਰਜ਼ੀ ਖੇਡ ਆਉਂਦਾ।
ਬਿਲਕੁਲ
ਮੈਨੂੰ ਘਾਟਾ ਪਿਆ ਅੱਜ, ਮੇਰੇ ਨਾਲ ਰਹਿੰਦੇ ਭਰਾਵਾਂ ਨੂੰ ਪਤਾ, ਮੇਰੇ ਨਾਲ ਨਿਕਲਦੇ ਜਿਹੜੇ ਸਾਡੇ ਵੱਡੇ ਭਰਾ ਆ ਉਹਨਾਂ ਨੂੰ ਪਤਾ, ਮੇਰੀ ਕਲੱਬ ਨੂੰ ਪਤਾ ਜਿਨ੍ਹਾਂ ਨਾਲ ਮੈਂ ਜ਼ਬਾਨ ਕੀਤੀ ਸੀ, ਹਨਾ।
ਬਿਲਕੁਲ।
ਮੈਨੂੰ ਪੈਸੇ ਵੀ ਮਿਲਦੇ ਸੀ ਭਾਜੀ, 25,000 ਪਾਉਂਡ ਭਾਜੀ ਗਗਨ ਜੋਗੇ ਵਾਲੀਆ ਇੱਥੇ ਆ, ਉਹ ਦਵਾਉਂਦਾ ਸੀ ਈਰਥ 'ਚ। ਮੈਂ ਕਿਹਾ ਮੈਂ ਜਿਨ੍ਹਾਂ ਨਾਲ ਜ਼ਬਾਨ ਕੀਤੀ ਉਹਨਾਂ ਨੂੰ ਪੁੱਛ ਲੈਣ ਦੇ, ਹਨਾ।
ਬਿਲਕੁਲ
ਹਾਂ, ਮੈਂ ਜ਼ਬਾਨ ਤੇ ਖੜਾ ਰਿਹਾ, ਜਾਂ ਦੋਗਲਾ ਨਿਕਲ ਜਾਂਦਾ ਮੈਂ ਵੀ ਖੇਡ ਜਾਂਦਾ ਜਿੱਥੇ ਮਰਜ਼ੀ।
ਬਿਲਕੁਲ। ਮੱਖਣ ਮੱਖੀ ਚਲੋ, ਹਾਂ ਹਾਂ,
ਪਰ ਇੱਕ ਗੱਲ ਹੋਰ ਆ ਭਾਜੀ, ਮੁੱਲ ਨਹੀਂ ਹੈਗਾ ਉਸ ਚੀਜ਼ ਦਾ। ਮੈਂ ਜਿਹੜਾ ਮਰਜ਼ੀ ਮੇਰੇ ਸਾਹਮਣੇ ਆ ਕੇ ਕੁਐਸਚਨ ਕਰ ਲੇ, ਸੱਚੇ ਦਾ ਮੁੱਲ ਨਹੀਂ ਹੈਗਾ। ਝੂਠੇ ਇੱਥੇ ਵੱਧਦੇ ਆ, ਸੱਚੇ ਮਰਦੇ ਆ।
ਬਿਲਕੁਲ, ਸੱਚ ਨੂੰ ਹਮੇਸ਼ਾ ਹੀ ਡਾਂਗਾ ਹੀ ਆ ਨਾ।
ਹਾਂ
ਤੇ ਜੇ ਹੁਣ ਗੱਲ ਕਰੀਏ ਅਮਰੀਕਾ ਦਾ ਸੀਜ਼ਨ ਜ਼ੋਰਾਂ ਤੇ ਆ, ਕਬੱਡੀ ਜਿਵੇਂ ਯਾਦੇ ਨਾਲ ਗੱਲ ਹੋਈ ਵੀ ਮੈਨੂੰ ਤਾਂ ਇਦਾਂ ਲੱਗਦਾ ਵੀ ਬਿਖਰੀ ਬਿਖਰੀ ਜੀ ਲੱਗਦੀ ਆ, ਚਾਹੇ ਇੱਧਰ ਵੀ ਅੱਧੇ ਕ ਪਲੇਅਰ ਆ, ਅੱਧੇ ਦੂਜੇ ਬੰਨੇ ਖੇਡੀ ਜਾਂਦੇ ਆ।
ਭਾਜੀ, ਇਹ ਗੱਲ ਜਿੱਦਾਂ ਦੇ ਤੁਸੀਂ ਇੱਥੇ ਸਾਡੇ ਤੋਂ ਵੱਧ ਜਾਣਦੇ ਮੀਡੀਆ 'ਚ ਹੋਈ ਆ, ਜਿਹੜੇ ਵੀ ਆਰਗੇਨਾਈਜ਼ਰ ਆ, ਚਾਹੇ ਇੱਧਰ ਆ ਚਾਹੇ ਉੱਧਰ ਆ, ਸਾਰੇ ਹੀ ਮੈਂ ਉਹਨਾਂ ਦੀ ਸੋਚ ਮੁਤਾਬਕ ਨਾ ਚੀਜ਼ ਆ। ਪਰ ਮੇਰਾ ਇੱਕ ਸਵਾਲ ਆ ਸਾਰਿਆਂ ਨੂੰ, ਚਾਹੇ ਉੱਧਰ ਆ ਚਾਹੇ ਇੱਧਰ ਆ, ਚਾਹੇ ਉਹ ਜਿਹੜੇ ਵੀ ਆ, ਜੇ ਉੱਥੇ ਖੇਡੇ ਆ ਪਲੇਅਰ, ਹੋਈ ਤਾਂ ਕਬੱਡੀ ਆ, ਕੋਈ ਜੰਗ ਥੋੜੀ ਹੋਈ ਆ, ਹਨਾ।
ਬਿਲਕੁਲ
ਹਾਂ, ਮੈਂ ਅੱਜ ਇਹ ਟੂਰਨਾਮੈਂਟ ਸੈਕਰਾਮੈਂਟੋ ਦੇ ਵਿੱਚ ਆ, ਮੈਂ ਇਹਨਾਂ ਨਾਲ ਜ਼ਬਾਨ ਕਰਕੇ ਅੱਜ ਕਿਤੇ ਹੋਰ ਜਾ ਕੇ ਖੇਡਦਾ, ਮੈਂ ਬੈਨ ਦਾ ਹੱਕਦਾਰ ਆ। ਇਹਨਾਂ ਦਾ ਟੂਰਨਾਮੈਂਟ ਹੈ ਨਹੀਂ, ਮੈਂ ਜਿੱਥੇ ਮਰਜ਼ੀ ਖੇਡ ਸਕਦਾ, ਹਨਾ।
ਜਿੱਥੇ ਮਰਜ਼ੀ ਖੇਡ ਸਕਦੇ ਹੋ। ਬਿਲਕੁਲ
ਇਹ ਕੋਈ ਵੀ ਅੱਜ ਆਹ ਕਲੱਬ ਲਾ ਲਓ ਜਾਂ ਕੋਈ ਕਲੱਬ ਲਾ ਲਓ, ਕੋਈ ਕਲੱਬ ਖਿਡਾਰੀ ਨੂੰ ਪੈਨਸ਼ਨ ਨਹੀਂ ਦਿੰਦੀ।
ਬਿਲਕੁਲ,
ਖਿਡਾਰੀ ਓਨਾ ਚਿਰ ਆ ਜਿੰਨਾ ਚਿਰ ਗਰਾਊਂਡ ਦੇ ਵਿੱਚ ਨੰਬਰ ਲੈਂਦਾ, ਹਨਾ।
ਬਿਲਕੁਲ
ਤਾਂ ਕਰਕੇ ਮੇਰੀ ਬੇਨਤੀ ਆ, ਤੁਸੀਂ ਟੀਮਾਂ 4, 6, 8, 10 ਕਰ ਲਓ, ਅਮਰੀਕਾ 'ਚ ਪੈਸਿਆਂ ਦੀ ਕਮੀ ਨਹੀਂ, ਕੋਈ ਕਮੀ ਨਹੀਂ, ਧਨਾੜ ਤੋਂ ਧਨਾੜ ਬੰਦੇ ਬੈਠੇ ਆ।
ਬਿਲਕੁਲ।
ਤੁਸੀਂ ਟੂਰਨਾਮੈਂਟ 5 ਕਰਾਓ, 10 ਕਰਾਓ, ਸਾਰਿਆਂ ਨੂੰ ਪਤਾ ਲੱਗ ਜੇ ਕਿ ਕਬੱਡੀ ਹੋਈ ਆ। ਜਿੰਨੇ ਵੀ ਹੁਣ ਇੱਥੇ ਦਰਸ਼ਕ ਦੇਖਣ ਆਉਂਦੇ ਆ ਨਾ, ਕੋਈ ਕਿਸੇ ਦਾ ਫੈਨ ਆ, ਕੋਈ ਕਿਸੇ ਦਾ ਫੈਨ ਆ, ਜਦੋਂ ਅੱਗੋਂ ਉਹਨਾਂ ਨੂੰ ਉਹ ਪਲੇਅਰ ਨਹੀਂ ਮਿਲਦਾ, ਨਿਰਾਸ਼ ਹੁੰਦੇ ਆ।
ਬਿਲਕੁਲ।
ਹਨਾ, ਖੇਡਣ, ਸਾਰੇ ਖੇਡਣ, ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਬਣੀਆਂ।
ਮੱਖੀ ਵੀਰ, ਮੈਚ ਸ਼ੁਰੂ ਹੋ ਗਿਆ ਦੂਜਾ ਤੇ ਬਹੁਤ ਧੰਨਵਾਦ।